ਅੰਮ੍ਰਿਤਸਰ ਦੇ ਪਿੰਡ ਮਹਿਦੀਪੁਰ ਦੇ ਇੱਕ ਨੌਜਵਾਨ ਦੀ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਭਿਆਨਕ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਗੁਰਸਾਹਿਬ ਸਿੰਘ ਦੀ ਉਮਰ ਕਰੀਬ 23 ਸਾਲ ਦੱਸੀ ਜਾ ਰਹੀ ਹੈ। ਕਰੀਬ ਇੱਕ ਮਹੀਨਾ ਪਹਿਲਾਂ ਹੀ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਪੜ੍ਹਾਈ ਕਰਨ ਲਈ ਗਿਆ ਸੀ, ਜਿੱਥੇ ਓਵਰ ਸਪੀਡ ਤਿੰਨ ਗੱਡੀਆਂ ਦਾ ਆਪਸ ਦੇ ਵਿੱਚ ਟਕਰਾਅ ਹੋ ਗਿਆ ਤੇ ਗੁਰਸਾਹਿਬ ਸਿੰਘ ਉਹਨਾਂ ਗੱਡੀਆਂ ਦੀ ਲਪੇਟ ਵਿੱਚ ਆ ਗਿਆ ਤੇ ਉਸ ਦੀ ਮੌਕੇ ਦੀ ਹੀ ਮੌਤ ਹੋ ਗਈ ਹੈ। ਅੰਮ੍ਰਿਤਸਰ ਦੇ ਪਿੰਡ ਮਹਿਦੀਪੁਰਾ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ। ਪਰਿਵਾਰਕ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਹੈ। ਪਰਿਵਾਰਕ ਜੀਆਂ ਨੇ ਇਸ ਮਾਮਲੇ ਦੇ ਵਿੱਚ ਕੀ ਕੁਝ ਦੱਸਿਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ The Air TV ਅਤੇ ਪੰਜਾਬ ਹਰਿਆਣਾ ਲਾਈਵ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ, ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਬਾਰੇ ਦੱਸੋ ਥੋੜਾ।
ਇਹ ਮੇਰਾ ਭਾਂਜਾ ਸੀ, ਪਿਆਰਾ ਬੱਚਾ ਸੀ ਸਾਡਾ, ਤੇ 13 ਮਾਰਚ ਨੂੰ ਇੱਥੋਂ ਗਿਆ ਜੀ ਤੇ 13 ਅਪ੍ਰੈਲ ਨੂੰ ਸਾਨੂੰ ਨਾ ਗਿਆ।
ਇਹ ਕਿੱਦਾਂ ਘਟਨਾ ਵਾਪਰੀ ਜੀ?
ਸੁਣਨ 'ਚ ਆਇਆ ਕਿ ਉੱਥੇ ਕੰਮ ਤੋਂ ਆਇਆ ਸੀ ਵਾਪਸ, ਗੱਡੀਆਂ ਦਾ ਐਕਸੀਡੈਂਟ ਹੋਇਆ ਤਿੰਨਾਂ ਦਾ, ਇੱਕ ਗੱਡੀ ਜੰਪ ਹੋ ਕੇ ਉੱਤੇ ਚੜ੍ਹ ਗਈ।
ਕੀ ਮੰਗ ਕਰਦੇ ਜੀ ਸਰਕਾਰ ਕੋ?
ਸਰਕਾਰ ਕੋਲੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਸਾਡੇ ਮਹਾਰਾਜ ਨੇ ਧੱਕਾ ਕੀਤਾ, ਸਰਕਾਰ ਕੋਲ ਅਸੀਂ ਕੀ ਮੰਗਣਾ?
ਚਲੋ, ਉਹਦੀ ਲਾਸ਼ ਆ ਜੇ, ਇਹਦੇ ਬਾਰੇ ਕੋਈ ਮੰਗ ਤੁਹਾਡੀ?
ਇਹੋ ਹੀ ਹੈ ਸਾਡੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਸਾਡੇ ਬੱਚੇ ਨੂੰ ਇੱਥੇ ਪਹੁੰਚਾ ਦਿੱਤਾ ਜਾਵੇ ਤਾਂ ਅਸੀਂ ਉਹਦਾ ਅੰਤਿਮ ਦਰਸ਼ਨ ਕਰ ਲਈਏ।
ਠੀਕ ਹੈ ਜੀ। ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਬਾਠ।
ਅੱਛਾ, ਤੁਹਾਡਾ ਬੇਟਾ ਬਾਹਰ ਗਿਆ ਸੀ, ਕੀ ਘਟਨਾ ਵਾਪਰੀ ਹੈ?
ਉਹ ਜੀ ਐਕਸੀਡੈਂਟ ਹੋ ਗਿਆ ਉੱਥੇ ਤੇ ਗੱਡੀਆਂ ਟਕਰਾਈਆਂ ਨੇ। ਸੁਣਨ ਦੇ ਵਿੱਚ ਤੇ ਇਹ ਆ ਰਿਹਾ ਵੀ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ। ਇੱਕ ਗੱਡੀ ਇਹ ਫੁੱਟਪਾਥ ਤੇ ਜਾ ਰਿਹਾ ਸੀਗਾ ਫੜ ਕੇ ਤੁਰ ਕੇ, ਤੇ ਟਕਰਾ ਕੇ ਤੇ ਇਹਦੇ ਉੱਪਰ ਜਾ ਚੜ੍ਹੀ ਆ, ਉਹਨੇ ਇਹਨੂੰ ਕੁਚਲ ਦਿੱਤਾ।
ਮੌਕੇ ਤੇ ਡੈਥ ਹੋ ਗਈ ਕਿ ਹਸਪੀਟਲ ਖੜਿਆ?
ਨਹੀਂ, ਪੁਲਿਸ ਨੇ ਹਸਪੀਟਲ ਖੜਿਆ।
ਅੱਛਾ ਜੀ।
ਤੇ ਇਲਾਜ ਚੱਲਿਆ। ਬਾਕੀ ਰਾਤ ਦੇ 9 ਵਜੇ ਮੈਨੂੰ ਹਸਪੀਟਲ ਤੋਂ ਫੋਨ ਆ ਗਿਆ ਵੀ ਅਸੀਂ ਵੈਨਕੂਵਰ ਤੋਂ ਬੋਲ ਰਹੇ ਹਾਂ ਤੇ ਸੌਰੀ, ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ।
ਇਹ ਕਿੰਨਾ ਚਿਰ ਪਹਿਲਾਂ ਗਿਆ ਸੀ ਕੈਨੇਡਾ?
ਇਹ ਜੀ 13 ਮਾਰਚ ਨੂੰ ਅੰਮ੍ਰਿਤਸਰੋਂ ਸਾਡੇ ਕੋਲੋਂ ਜੁਦਾ ਹੋਇਆ ਤੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਜਿਸ ਟਾਈਮ ਤੇ ਇੱਥੋਂ ਸਾਡੇ ਕੋਲ ਗਿਆ, ਉਸ ਟਾਈਮ ਤੇ ਸਾਨੂੰ ਸੁਨੇਹਾ ਆ ਗਿਆ ਵੀ ਉਹ ਐਕਸੀਡੈਂਟ ਹੋ ਗਿਆ 9 ਵਜੇ ਦੇ ਨਾਲ।
ਕੀ ਮੰਗ ਕਰਦੇ ਜੀ ਸਰਕਾਰ ਕੋ?
ਸਰਕਾਰ ਕੋਲ ਮੰਗ ਅਸੀਂ ਇਹੀ ਕਰਦੇ ਹਾਂ ਵੀ ਡੈੱਡ ਬੋਡੀ ਉੱਥੇ ਹਸਪੀਟਲ ਦੇ ਵਿੱਚ ਆ, ਤੇ ਉਹ ਇੱਥੋਂ ਤੱਕ ਪਹੁੰਚਾਈ ਜਾਵੇ ਮੇਰੇ ਤੱਕ। ਅਸੀਂ ਆਪਣੇ ਸਿੱਖੀ ਅਸੂਲਾਂ ਨਾਲ, ਆਪਣੇ ਰੀਤੀ ਰਿਵਾਜਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕਰੀਏ ਤੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਜੋ ਵੀ ਕਰਨਾ ਉਹ ਕਰ ਲਈਏ।
ਇੱਕ ਪੰਜਾਬ ਤੋਂ ਲਗਾਤਾਰ ਬੱਚੇ ਬਾਹਰ ਜਾ ਰਹੇ ਆ।
ਹਾਂਜੀ।
ਕੁਝ ਵੇਖਣ ਵਿੱਚ ਆਇਆ ਵਾ ਵੀ ਉੱਧਰ ਦਾ ਮਾਹੌਲ ਚਾਲ ਵੀ ਬੱਚਿਆਂ ਨੂੰ ਸ਼ੂਟ ਨਹੀਂ ਕਰਦਾ ਵੀ।
ਹਾਂਜੀ।
ਕਾਫੀ ਬੱਚਿਆਂ ਦੀ ਹਾਰਟ ਅਟੈਕ ਨਾਲ ਹੀ ਮੌਤ ਹੋ ਗਈ ਆ।
ਹਾਂਜੀ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਦੇ ਬਾਰੇ ਵੇਖੋ ਜੀ, ਜੋ ਤੇ ਸਾਡੇ ਨਾਲ ਹੋਇਆ ਸੁਣਿਆ ਤਾਂ ਵੱਖਰੀ ਗੱਲ ਆ, ਪਰ ਅੱਜ ਅਸੀਂ ਸਾਡੇ ਨਾਲ ਹੋਇਆ ਆ ਇਹ ਸੋਚਦੇ ਹਾਂ ਵੀ ਜੇ ਸਰਕਾਰਾਂ ਸਹੀ ਹੋਣ, ਉਹਨਾਂ ਦੇ ਵੱਧ ਦਿਮਾਗ ਨਹੀਂ ਗੇ ਜਾਂ ਉਹ ਸਾਡੇ ਨਾਲ ਰੋਟੀਆਂ ਵੱਧ ਖਾਂਦੇ ਨੇ ਜਾਂ ਘੱਟ ਆ ਜਾਂ ਜਿਸ ਤਰ੍ਹਾਂ ਵੀ ਆ, ਜੇ ਇਹ ਆਪਣੇ ਢਿੱਡ ਨਾ ਭਰਨ ਖਾਸ ਖਰੀ ਗੱਲ ਆ, ਤੇ ਇਹ ਇੱਥੇ ਕੀ ਕੁਛ ਨਹੀਂ ਗਾ। ਇਹ ਬੱਚੇ ਇੱਥੇ ਸੈੱਟ ਕਰਨ ਤੇ ਇਹਨਾਂ ਦੀਆਂ ਮੌਤਾਂ ਉੱਥੇ ਨਾ ਹੋਣ, ਕੰਮ ਇਹਨਾਂ ਨੂੰ ਮਿਲ ਨਹੀਂ ਡਏ, ਜਾਂਦੇ ਹੈ ਨੇ ਜ਼ਿੰਦਗੀ ਬਤੀਤ ਕਰਨ ਵਾਸਤੇ ਇੱਕ ਦੂਜੇ ਦੇ ਸ਼ੌਂਕ ਚਾਅ ਨਾਲ, ਉਹ ਗੱਲਾਂ ਹੈ ਨਹੀਂ ਗੀਆਂ। ਤੇ ਇਹ ਮਤਲਬ ਇੱਥੇ ਇਹਨਾਂ ਨੂੰ ਰੱਖਣ ਤੇ ਇਹ ਨਾ ਮਰਨ ਤੇ ਨਾ ਇਹੋ ਜਿਹੇ ਜਲੂਸ ਨਿਕਲਣ। ਮੈਂ ਤਾਂ ਇਹੋ ਹੀ ਕਹੂੰਗਾ ਵੀ ਜੋ ਮੇਰਾ ਘਰ ਉਜੜਿਆ ਆ, ਅੱਗੋਂ ਹੋਰ ਨਾ ਕਿਸੇ ਦਾ ਉਜੜੇ। ਮੇਰੇ ਆਖੇ ਤੇ ਕਿਸੇ ਨੇ ਲੱਗਣਾ ਨਹੀਂ, ਨਾ ਮੇਰੀ ਸੁਣਨੀ ਆ। ਇਹ ਗੱਲਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ।